ਜਦੋਂ ਦੀਪ ਸਿੱਧੂ ਲਾਲ ਕਿਲੇ ਤੋਂ ਆਇਆ ਸੀ ਤੇ ਲੱਖਾਂ ਭੱਜ ਗਿਆ ਸੀ ਤੇ ਦੀਪ ਸਿੱਧੂ ਦੀ ਵੀਡੀਓ ਚ ਕੱਢ ਕੇ ਵੇਖ ਲੋ ਦੀਪ ਸਿੱਧੂ ਨੇ ਆਖਿਆ ਸੀ ਕਹਿੰਦਾ ਮੈਂ ਲੱਖੇ ਭਰੇ ਕੁਝ ਨਹੀਂ ਕਹਿਣਾ ਇਹਦੇ ਨਾਲ ਮਿਲਿਆ ਵੀ ਨਹੀਂ ਸੀ ਉਹ ਚ ਝੋਪੜੀਆਂ 'ਚ ਰਹਿੰਦਾ ਰਿਹਾ ਸੀ ਪੰਨਾ 'ਚ ਰਹਿੰਦਾ ਰਿਹਾ ਸੀ ਅਸੀਂ ਭੌਂਤ ਮੰਦ ਦੇ ਦਾ ਚੋਸਾ ਹੋ ਪਾਈ ਗਈ ਸਾਨੂੰ ਕੀ ਬਣੀ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਕਾਨੂੰਨ 'ਚ ਬੰਨਵੇਂ ਨਹੀਂ ਜਿਤਾਏਗੇ ਹੁਣ ਸਾਡਾ ਦਿਮਾਗ ਖਰਾਬ ਹੋਵੇਗਾ ਤੇ ਇਹਨਾਂ ਨੇ ਇਹਨਾਂ ਕੱਟ ਕੀਤਾ ਤੇ ਉਹ ਜਿਹੜਾ ਪਾਨਾ ਸਿੱਧੂ ਦੀ ਜ਼ੁਬਾਨ ਤੋਂ ਹੀ ਬਾਹਰ ਆਉਂਦਾ ਫਿਰ ਇਹ ਡਰਾਮਾ ਕਰਨ ਦੀ ਲੋੜ ਲੋਕਾਂ ਦੇ ਮਾਵਾ ਦੇ ਪੁੱਤਰ ਤੇਲ ਫੂਕੇ ਜਾਂਦੇ ਔਲਾ ਔਲਾ ਸਾਰਾ ਕੁਝ ਇਹ ਕੀ ਕਰਨ ਦੀ ਲੋੜ ਹੁਣ ਭਾਂਡੇ ਤੋਂ ਇਹ ਕਿਹੜਾ ਜਾਦੂ ਸੀ ਹੈਲੋ ਪੈਸੇ ਦੇ ਨਿਕਲਦੇ ਨੇ ਉਹ ਵੀਡੀਓ ਨਾਲ ਦੀ ਨਾਲ ਵੀਡੀਓ ਪਾਉਣ ਦਾ ਕੀ ਮਸਕਤ ਹੁਣ ਸਭ ਭਾਂਡੇ ਸਿੱਧੂ ਦਰਦਾ ਨਹੀਂ ਭਾਂਡੇ ਸਿੱਧੂ ਮੇਰੇ ਕਿਹੜਾ ਮਾਸੀ ਦਾ ਮੁੰਡਾ ਹੈਗਾ ਮੈਂ ਤਾਂ ਕਰਦਾ ਪੱਤਰਗਰੀ ਇਹ ਗੱਲ ਹੈ ਜੀ ਕਲੀਅਰ ਹੈ ਹਾਂ ਤਾਂ ਉਹ ਮੇਰੀ ਮਾਸੀ ਦਾ ਮੁੰਡਾ ਨਾ ਤੇ ਮੇਰੀ ਭੂਆ ਦਾ ਮੁੰਡਾ ਨਹੀਂ ਪੰਜਾਬ ਦੇ ਮੁੰਡੇ ਨੇ ਜਿਹੜੀਆਂ ਸਾਡੇ ਪੰਜਾਬ ਨਾਲ ੱਟਕੇ ਸ਼ਾਇਆ ਹੋਈਆਂ ਨੇ ਜਿਹੜਾ ਸਾਡਾ ਕੁਝ ਹੋਇਆ ਉਸ ਪਾਸੇ ਨਹੀਂ ਸਿਰਫ ਇੱਕ ਧਿਆਨ ਜਿਹੜਾ ਢਾਕੇ ਉਧਰ ਲਾਉਣ ਦੀ ਜ਼ਰੂਰਤ ਹੈ ਜਿਹਦਰ ਕੌਂਕੇ ਦਾ ਮੁੱਦਾ ਉੱਠਿਆ ਸੀ ਉਹਨੂੰ ਦਬਾਉਣ ਵਾਸਤੇ ਕਿੰਨੇ ਹਾਂ ਤੁਸੀਂ ਪੰਜਾਬ ਕਿਹੜਾ ਬਚਾਉਣਾ ਕਿਹੜੇ ਪੰਜਾਬ ਦੀ ਗੱਲ ਕਰਨੀ ਇਹ ਕਹਿੰਦੇ ਪੰਜਾਬ ਬਚਾਓ ਇਹਨਾਂ ਦੀ ਮੇਜ ਸਰਕਾਰ ਰਹਿ ਗਈ ਜਿਹੜੇ ਸਾਡੇ ਬੰਦੀ ਸਿੰਘ ਨੇ ਜਿਹਦਰ ਕੌਂਕੇ ਦੀ ਰਿਪੋਰਟ ਇਹਨਾਂ ਨੇ ਆਪ ਲਪਾ ਕੇ ਰੱਖੀ ਅੱਜ ਜਨਤਕ ਹੋਈ ਤੇ ਉਹਨਾਂ ਦੇ ਘਰੇ ਭੱਜੇ ਗਏ ਜਾ ਕੇ ਦਬਾਅ ਪਾ ਗਏ ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਮੇਰੇ ਗੱਲ ਸੁਣੋ ਪਾ ਪਾਓ ਮੈਨੂੰ ਦੱਸੋ ਵੀ ਕਿਹੜੇ ਸਖਣੇ ਵੋਟ ਨਹੀਂ ਪਾਈ ਆਹ ਪਾਰਟੀ ਨੂੰ ਦੱਸੋ ਨਹੀਂ ਪਾਈ ਕਿਸੇ ਨੇ ਜਿਹੜੀ ਪਾਈ ਨਾ ਤਾਂ ਹੀ 92 ਜਿੱਤ ਕੇ ਰਿਆ ਪਾਈਆਂ ਨੇ ਤੇ ਪਾਗ ਦੇ ਬਾਝੋਂ ਪਾਗੇ ਤਾਕਤ ਦੇ ਕੇ ਦੇ ਬਾਈ ਛਿੱਤਰਖਾਨ ਦੇ ਆਪ ਤੇ ਪੰਜਾਬ ਨੂੰ ਤੇ ਜਿਹੜਾ ਕੋ ਪੰਦਾ ਜੀ ਇਹ ਵੇਰ ਤੋਂ ਉੱਚੜੀ ਵਿੱਚ ਤੇ ਫਿਰ ਪਹਿਲੋ ਕੀ ਸੀ ਪੰਜਾਬ ਦਾ ਇੱਕ ਅਜੀਹਾ ਮਸਲਾ ਭਾਨੇ ਸਿੱਧੂ ਵਾਲਾ ਉਹਦੇ ਨਾਲ ਨਾਲ ਬਹੁਤ ਸਾਰੇ ਮਸਲੇ ਕਹਿੰਦੇ ਨੇ ਕਿ ਦਬ ਗਏ ਅਸਲ ਦੇ ਵਿੱਚ ਹੋਇਆ ਕੀ ਹੈ ਕਿ ਭਾਨੇ ਸਿੱਧੂ ਵਾਲੇ ਮਸਲੇ ਦੇ ਨਾਲ ਵਾਕਿਆ ਹੀ ਦੂਜੇ ਮਸਲੇ ਦਬ ਗਏ ਨੇ ਪੰਥਕ ਪਿਰਾਂ ਦੀ ਇਹ ਚਰਚਾ ਚੱਲ ਰਹੀ ਹੈ ਸਾਡੇ ਨਾਲ ਵੀ ਬੈਠੇ ਨੇ ਪੰਥਕ ਪਿਰ ਤੋਂ ਉਹ ਕਹਿੰਦੇ ਨੇ ਕਿ ਅਕਾਲ ਤਖਤ ਦੇ ਜਿਹੇ ਦਾ ਰਹਿ ਚੁੱਕੇ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਜਿਹੜਾ ਉਹ ਕਿੱਧਰ ਗਿਆ ਕਿਉਂਕਿ ਇਹ ਜਾਣਬੁੱਝ ਕੇ ਇਦਾਂ ਦੇ ਮਸਲੇ ਖੜੇ ਕੀਤੇ ਆਂਦੇ ਅਸਲ ਦੇ ਵਿੱਚ ਸੱਚ ਕੀ ਹੈਗਾ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ ਜਾਂ ਹੋਰ ਪੰਜਾਬ ਦੇ ਵਿੱਚ ਕੀ ਚੱਲਦਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਕਾਲਸਾ ਵਾਹਿਗੁਰੂ ਜੀ ਜੀ ਆਨੋ ਜੀ ਕੀ ਲੱਗਦਾ ਤੁਹਾਨੂੰ ਜਿਹੜਾ ਭਾਨੇ ਵਾਲਾ ਮਸਲਾ ਚੱਲ ਰਿਹਾ ਹੈ ਤੁਸੀਂ ਵੇਖਦੇ ਕਿਵੇਂ ਉਹ ਵੈਸੇ ਤਾਂ ਸੋਚ ਸੋਚਣ ਦੇ ਵਿੱਚ ਤਾਂ ਸਿਰਫ ਇੱਕ ਬੋਟਾਂ ਦਾ ਹੀ ਹਿਸਾਬ ਕਿਤਾਬ ਜਾਂ ਜਾਪਦਾ ਇਲੈਕਸ਼ਨ 'ਚ ਖੜੇ ਹੋਣ ਦਾ ਜੋ ਵੀ ਇੱਕ ਕੱਟ ਕਰਕੇ ਤੇ ਆਪਦੀ ਤੂਤਦੀ ਵਜਾਉਣ ਦਾ ਕੰਮ ਹੋਰ ਤਾਂ ਮੈਨੂੰ ਕੁਝ ਦਿਖਦਾ ਨਹੀਂ ਹਾਂ ਹੋਰ ਭਾਨੇ ਨੇ ਕਿੱਦਾਂ ਕੋਈ ਵੱਡਾ ਪੰਜਾਬ ਦਾ ਰੇੜਾ ਧੱਕ ਦਿੱਤਾ ਵੀ ਪੰਜਾਬ ਬਚ ਗਿਆ ਕੀ ਕਰਤਾ ਭਾਨੇ ਨੇ ਹੂੰ ਹੁਣ ਜਿਹੜੀ ਗੱਲ ਕਰਦੇ ਨੇ ਵੀ ਭਾਨੇ ਨੇ ਪੈਸੇ ਮੜਵਾਤੇ ਬੜੇ ਜਨਤਾ ਦੇ ਕੋਲੋਂ ਤੇ ਉਹ ਪੈਸੇ ਮੇਰੇ ਕੋਲ ਵੀ ਮਸਲੇ ਆਉਂਦੇ ਨੇ ਮੰਮੀ ਇੱਥੇ ਕਰਦਾ ਹੂੰ ਅੱਜ ਕਿਹਾ ਮੈਂ ਹੁਣੇ ਥਾਣੇ ਆਉਂਦਾ ਪਿਆ ਤੁਸੀਂ ਕੋਈ ਨਾ ਫੋਨ ਕੀਤਾ ਸੀ ਹਾਂ ਤੁਸੀਂ ਕਿਹਾ ਥਾਣੇ ਬੈਠਾ ਮੈਂ ਥਾਣੇ ਬੈਠਾ ਥਾਣੇ ਸੀ ਅੱਜ ਸੀ ਉਹ ਮਸਲਾ ਸੀ ਕੋਈ ਪੈਸੇ ਦੇ ਉਹ ਪੈਸਿਆਂ ਦਾ ਲੈਣ ਦੇਣ ਕਰਵਾਇਆ ਕਰਵਾਇਆ ਕਿਉਂ ਹੈ ਪੁਲਿਸ ਦੇ ਰਾਹੀਂ ਹੂੰ ਇਹ ਹੈ ਸੀ ਟਰੈਵਲ ਏਜੰਟ ਨਾਲ ਸੀ ਉਹ ਵੀ ਹਾਂ ਪੁਲਿਸ ਰਾਹੀਂ ਹੋਇਆ ਉਹਨਾਂ ਨੇ ਦਬਾਇਆ ਵੀ ਭਾਈ ਵੀ ਇਹ ਕਰੋ ਹੁਣ ਮੈਂ ਆਖਿਆ ਮੈਂ ਗੁੰਡਾ ਆ ਜੀ ਮੈਂ ਹੁਣ ਤੁਸੀਂ ਆਗੇ ਹੁਣ ਮੈਂ ਉਹ ਭਾਨੇ ਤਰ੍ਹਾਂ ਜਾ ਲੱਖੇ ਤਰ੍ਹਾਂ ਮੇਰੇ ਕੋ ਉਧਾਵੇ ਪੱਠੇ ਨਾ ਵੱਡਦੇ ਪੈਸੇ ਨਾ ਆ ਵਿੱਚ ਫਸੇ ਪੈਣਾ ਰਿਹਾ ਹਮਾਰਾ ਪੱਠੇ ਵੱਡ ਕੇ ਉਹ ਟਰੈਕਟਰ ਮੇਰਾ ਫੋੜ ਕ ਤੇ ਸੇਵਾ ਵੀ ਕੰਮ ਦੀ ਕਰੀ ਦੀ ਮੱਝਾਂ ਵੀ ਕਰੀ ਦੀ ਦਸਾਂ ਉਹਦੀ ਕਿਰਤ ਕਮਾਈ ਦੇ ਨਾਲੋਂ ਆਪ ਦਾ ਢਿੱਡ ਪੂਜ ਦਿੱਤੀ ਜਿਹੜੀ ਉਹ ਕਰੀ ਰਹੀ ਹੈ ਇਹਨਾਂ ਤਰ੍ਹਾਂ ਕਮਾਈ ਨਹੀਂ ਆਇਆ ਮੈਂ ਤਾਂ ਮਸਾਂ ਨੂੰ ਪੁਲਿਸ ਰਾਹੀਂ ਉਹ ਮਸਲਾ ਹੱਲ ਕਰਾਏ ਉੱਥੇ ਥਾਣੇਦਾਰ ਸੀ ਥਾਣੇਦਾਰ ਨਾਲ ਗੱਲ ਕੀਤੀ ਮੁਰਸ਼ੀ ਨਾਲ ਕੀਤੀ ਮੈਂ ਪੈਸੇ ਲਿਆ ਕਰੋ ਹੋ ਗਿਆ ਮਸਲਾ ਹੱਲ ਹੋਰ ਵੀ ਨੇਕਾਂ ਕਈਆਂ ਦੇ ਫਸੇ ਫਸਾਏ ਮੇਰੇ ਕੋਲੇ ਹੁੰਦੇ ਨੇ ਜ਼ਮੀਨਾਂ ਦੇ ਰੋਲੇ ਆਉਂਦੇ ਨੇ ਇਸੇ ਤਰ੍ਹਾਂ ਜ਼ਮੀਨ ਗੁਰੂ ਘਰ ਦੀ ਦੱਬੀ ਸੀ ਤੁਸੀਂ ਵੀ ਉੱਥੇ ਖਬਰਾਂ ਲਵਾਈਆਂ ਨਿਹੰਗ ਦੇ ਬਲਕਾਰੇ ਨੇ ਸ਼ਰਾਬੀ ਨੇ ਦੱਬੀ ਸੀ ਉਹ ਗੁਰੂ ਘਰ ਦੀ ਛੜਾ ਦੇ ਤੇ ਗੁਰਦੈਰਾ ਸਾਹਿਬ ਬਣਾ ਕੇ ਦਿੱਤਾ 6 ਕਿੱਲੇ ਪਿੰਡ ਵਾਲ ਜਮੀਨ ਵੀ ਦਿੰਦੇ ਸੀ ਮੈਂ ਨਹੀਂ ਲਈ ਮੈਂ ਮੈਂ ਨਹੀਂ ਲੈਣੀ ਮੈਂ ਦਸਾਂ ਨਾਲ ਦੀ ਕਿਰਤ ਦਸਾਂ ਨਾਲ ਦੀ ਕਿਰਤ ਕੋਈ ਨਾਲ ਖਾਂਦੇ ਪਿਆ ਹੁਣ ਉਹ ਭਾਵੇਂ ਕੋਈ ਇਹ ਕਿਹੜਾ ਜਾਦੂ ਜੀ ਹੈਲੋ ਪੈਸੇ ਦੇ ਨਿਕਲਦੇ ਨੇ ਉਹ ਵੀਡੀਓ ਨਾਲ ਦੀ ਨਾਲ ਵੀਡੀਓ ਬਣਾਉਂਦਾ ਕੀ ਮਸਕਤ ਹੁਣ ਮੈਂ ਥਾਣੇ ਗਿਆ ਹੁਣ ਮੈਂ ਉੱਥੇ ਜਾਂਦਾ ਦੋ ਬੰਦੇ ਰੱਖੇ ਨੇ ਵੀਡੀਓ ਬਣਾਉਂਦੇ ਨਾਲ ਚੜਾ ਦਿੰਦੇ ਬੱਸ ਬੱਲੇ ਬੱਲੇ ਜੀ ਗੁਰਚਰ ਸਿੰਘ ਗੱਟੀ ਬੱਲੇ ਬੱਲੇ ਜੀ ਇਹੋ ਜਿਹਾ ਸਿਰਫ ਇੱਕ ਕੋਈ ਭੁੱਖ ਦੇ ਪਿੱਛੇ ਹੀ ਕੰਮ ਹੁੰਦਾ ਹੋਰ ਹੋਰ ਕੋਈ ਇੱਛਾ ਨਹੀਂ ਹੁੰਦੀ ਵੀ ਕੋਈ ਆਪਦਾ ਜਿਹੜਾ ਮਨੋਰਥ ਹੁੰਦਾ ਉਹਦੇ ਬਦਲੇ ਜਿਹੜੀਆਂ ਵੈਰ ਨਹੀਂ ਕਰਦੇ ਕਿਉਂ ਪ੍ਰੋਟੈਕਟਸ ਚ ਆ ਜਾਂਦਾ ਬਿਲਕੁਲ ਹੁਣ ਓਦੋਂ ਪਹਿਲਾਂ ਤੁਸੀਂ ਲੰਗੋ ਗੱਲ ਅ ਪਹਿਲੀ ਵਾਰੀ ਜਦੋਂ ਉਹਨਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ ਪਹਣਤ ਮਨ ਨਾਲ ਨਾਲ ਨੇ ਹੂੰ ਉਹਦੇ ਨਾਲ ਸੀ ਉਹਨਾਂ ਦੀ ਸਪੋਰਟ ਵੀ ਕਰਦੇ ਰਹੇ ਨੇ ਜਦੋਂ ਸਰਕਾਰ ਬਣੀ ਫਿਰ ਉਹ ਮੂਸੇ ਦਾ ਗਾਣਾ ਵਾਕਈ ਸੱਚ ਹੋ ਗਿਆ ਕਹਿੰਦਾ ਜਿਨ੍ਹਾਂ ਨੂੰ ਜਿਟਾਇਆ ਇਹਨਾਂ ਨੂੰ ਮਾੜੇ ਨਾ ਕਿਹਾ ਜੀ ਤੇ ਉਹਨਾਂ ਨੇ ਉਹਦੇ ਨਾਲ ਸੀ ਹੁਣੇ ਸਰਕਾਰ ਬਣ ਗਈ ਤੇ ਮੈਂ ਦੇਖ ਸਕਦਾ ਨਾ ਵੀ ਕੋਈ ਸਰਕਾਰ ਵੱਲੋਂ ਤਾਂ ਨਹੀਂ ਮਿਲਿਆ ਹੂੰ ਤੇ ਇਸ ਕਰਕੇ ਉਹ ਜਿਹੜਾ ਪੁੱਠਾ ਗੇੜ ਖੇਡ ਲਿਆ ਵੀ ਸਰਕਾਰ ਨੂੰ ਤੇ ਜਿਹੜੀਆਂ ਸਟੇਜ ਲੱਗੀ ਉੱਥੇ ਹੁਣ ਭਾਜਪਾ ਦਾ ਜਿਹੜਾ ਉਹ ਬੋਲਿਆ ਸਰਸਾ ਕੀ ਨਾਂ ਦਾ ਜਿਹੜਾ ਕਹਿੰਦਾ ਵੀ ਗੁਰੂ ਸਾਹਿਬ ਜੀ ਦਾ ਗੁਰਦੁਆਰਾ ਅ ਮਸਦ ਢਾ ਕੇ ਗੁਰਦੁਆਰਾ ਬਣਾਇਆ ਸੀ ਰਕਾਪਗੰਜ ਹੂੰ ਜਿਹੜਾ ਭਾਜਪਾ ਦਾ ਕੀ ਕਹਦੀਏ ਬੇਸ਼ਰਮ ਸਰਸਾ ਜੀ ਇਹਨਾਂ ਦਾ ਮਨਿੰਦਰ ਸਿੰਘ ਸਰਸਾ ਮਨਿੰਦਰ ਸਰਸਾ ਹੋਈ ਉਹ ਵੀ ਇਹਨੇ ਭੰਗ ਦੇ ਹੱਕ ਚ ਆਇਆ ਹੂੰ ਤੇ ਇਸ ਕਰਕੇ ਉਹ ਕਿਉਂ ਹੱਕ ਚ ਆਇਆ ਚੰਨੀ ਵੀ ਸਰਕਾਰ ਵੀ ਆ ਗਈ ਹੱਕ ਚ ਆ ਗਈ ਹੋਰ ਵੀ ਆ ਗਏ ਬਾਦਲਾਂ ਨੇ ਵੀ ਉੱਥੇ ਆ ਜਾ ਪੀਟੀਸੀ ਚੈਨਲ ਜਿਹੜਾ ਉਹ ਸਾਰਾ ਕੁਝ ਵਿਖਾ ਰਿਹਾ ਉਹ ਇਹ ਸਾਰਾ ਕੋਸ਼ਿਸ਼ ਕਰ ਕਰਿਆ ਭਗਉਣ ਤੋਂ ਮਾਂ ਸਰਕਾਰ ਨੂੰ ਕੀਰ ਲੋ ਉਸ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਬਣੇਗੀ ਉਹ ਨਾਲੋਂ ਇਸ਼ਾਰੇ ਨੇ ਵੀ ਸ਼ਾਬਾਸ਼ ਭਾਨਾ ਸੀ ਦੁੱਤੇ ਨੂੰ ਅਸੀਂ ਆ ਕੁਝ ਦੇ ਦੇਾਂਗੇ ਸ਼ਾਬਾਸ਼ ਸ਼ਾਬਾਸ਼ ਲੱਖਾਂ ਸੰਦਾਨਾ ਸ਼ਾਬਾਸ਼ ਨਹੀਂ ਤੁਸੀਂ ਤਾਂ ਡੰਗਿਆਂ ਦਾ ਮਤਲਬ ਹੈ ਕਿ ਦੂਜੀਆਂ ਸਰਕਾਰਾਂ ਇਸ਼ਾਰੇ ਕਰ ਰਹੀਆਂ ਬਿਲਕੁਲ ਨਾਲ ਇਹ ਸਰਕਾਰ ਦਾ ਕੋਈ ਰੋਲ ਨਹੀਂ ਤੁਸੀਂ ਉਹ ਪਾਣਾ ਸਿੱਧੂ ਕਹਿੰਦਾ ਵੀ ਪੈਸਾ ਨਹੀਂ ਲੈਂਦਾ ਹੂੰ ਠੀਕ ਹੈ ਕਰਦੇ ਨੇ ਵੀ ਫ੍ਰੀ ਜਿਹੜਾ ਉਦੋਂ ਇਕੱਠ ਹੋਇਆ ਤੁਸੀਂ ਗਏ ਸੀ ਤੁਸੀਂ ਆਲੇ ਚੈਨਲ ਤੇ ਚਲਾਇਆ ਮੈਂ ਵੇਖਿਆ ਜਿਹੜਾ ਇਕੱਠ ਹੋਇਆ ਮੈਂ ਖਰਚਾ ਕਿੰਨਾ ਹੋਇਆ ਹੋਵੇਗਾ ਤੁਸੀਂ ਦੱਸੋ ਨਾ ਜਲਾ ਕਿੰਨਾ ਖਰਚਾ ਹੋਇਆ ਹੋਵੇਗਾ ਜਿਹੜੀ ਉਦੋਂ ਸਟੇਜ ਲਾਈ ਕੋਈ ਨਹੀਂ ਹਾਂ ਕਿੰਨਾ ਖਰਚਾ ਹੋਇਆ ਮੈਂ ਤਾਂ ਐਦਾਂ ਕੋਈ ਹਿਸਾਬ ਨਹੀਂ ਕਦੀ ਲਾਇਆ ਮੈਂ ਤਾਂ ਯਾਰ ਤੂੰ ਵੀ ਆਖਰ ਦੁਨੀਆ ਵੀ ਤੁਰੇ ਫਿਰਦਾ ਹੈ ਕਿ ਜਦ ਪਾਣਾ ਸਿੱਧੂ 10 ਲੱਖ ਰੁਪਏ ਲਾਤਾ ਹੋਣਾ ਮੈਨੂੰ ਯਾਰ ਪਾਣਾ ਸਿੱਧੂ ਡਰਦਾ ਨੇ ਭਾਣੇ ਸਿੱਧੂ ਮੇਰੇ ਕਿਹੜੇ ਮਾਸੀ ਦਾ ਮੁੰਡਾ ਹੈਗਾ ਮੈਂ ਤਾਂ ਕਰਦਾ ਪੱਤਰ ਗਰੀ ਇਹ ਗੱਲ ਹੈ ਜੀ ਕਲੀਅਰ ਹੈ ਨਾ ਤਾਂ ਉਹ ਮੇਰੀ ਨਾਸੀ ਦਾ ਮੁੰਡਾ ਨਾ ਤੂੰ ਮੇਰੀ ਭੂਆ ਦਾ ਮੁੰਡਾ ਮੈਂ ਤੈਨੂੰ ਸੇਵ ਰੱਖਵਾ ਤੇ ਉਹਨੂੰ ਬਚਾਲਾ ਤੇ ਉਹਨੂੰ ਇਹ ਕੋਈ ਜਿੱਥੇ ਪੱਤਰਕਾਰ ਦੀ ਗੱਲ ਆ ਗਈ ਮੈਂ ਤੇਰੇ ਖਿਲਾਫ ਵੀ ਖੜ੍ਹ ਜਾਣਾ ਜਿੱਦਣ ਖੜ੍ਹਨ ਦੀ ਲੋੜ ਹੋਈ ਜੇ ਮੈਂ ਕਿਸੇ ਹੋਰ ਦੇ ਖਿਲਾਫ ਖੰਨ ਤਾਂ ਉੱਥੇ ਵੀ ਖੜ੍ਹ ਜਾ ਮੈਂ ਤਾਂ ਨਹੀਂ ਪੁੱਛੀ ਜਿੱਦਣ ਤੈਨੂੰ ਮੇਰੀ ਪੱਤਰਕਾਰੀ ਤੇ ਸ਼ੱਕ ਆ ਫਿਰ ਤੂੰ ਮੈਨੂੰ ਇਦਾਂ ਦੀ ਗੱਲ ਕਰ ਵੀ ਤੇਰੀ ਕੀ ਰੀਸਤ ਮੈਂ ਮੈਨੂੰ ਇਹ ਪੁੱਛਿਆ ਵੀ ਮੈਂ ਹਿਸਾਬ ਹੀ ਨਹੀਂ ਲਾਇਆ ਨਾ ਤਾਂ ਮੈਂ ਤਾਂ ਉੱਥੇ ਖੜ੍ਹ ਗਿਆ ਪਾਣੀ ਬਰਾ ਇੱਕ ਮਿੰਟ ਰੋਕ ਜਾਣਾ ਉੱਥੇ ਨਹੀਂ ਮੈਂ ਨਾ ਤਾਂ ਮੈਂ ਉੱਥੇ ਕੋਈ ਲੰਗਰ ਖਾਦਾ ਵੀ ਮੈਂ ਤੈਨੂੰ ਕਹਾਂ ਵੀ ਮੈਂ ਉੱਥੇ ਫਲਾਣੇ ਫਲਾਣੇ ਲੰਗਰ ਖਾਦੇ ਵੀ ਇਹਦੇ ਤੇ ਇੱਕ ਲੱਖ ਲੱਖ ਖਰਚਾ ਆਇਆ ਹੋਊਗਾ ਨਾ ਨਾ ਉੱਥ ਉਥੇ ਤਾਂ ਇੱਕ ਸਟੇਜ ਲੱਗੀ ਸੀ ਨਮਲ ਉਹ ਵੀ ਟਰਾਲੀਆਂ ਦੇ ਵਿੱਚ ਲੱਗੀ ਹੋਈ ਸੀ ਤੇ ਜਾਂ ਲੋਕ ਬੈਠੇ ਹੋਏ ਸਾਊਂਡ ਦਾ ਖਰਚਾ ਕੋਈ 10-20 ਹਜ਼ਾਰ ਕਰ ਲੈ ਅੱਛਾ ਤੇ ਕੋ ਟੈਂਟ ਦਾ ਕੋਈ 20-25 ਹਜ਼ਾਰ ਕਰ ਲੈ ਕੋਈ ਮੈਂ ਕਹਿੰਦਾ ਵੀ ਲੱਖ ਰੁਪਈਆ ਦਰੀਆਂ ਦਰੀਆਂ ਵਿਛਾਕ ਪਈ ਇੰਦਾਂ ਦਾ ਡੇਢ ਹੌਲ ਹੋਣਾ ਮੈਨੂੰ ਨਹੀਂ ਪਤਾ ਵੀ ਉਹਨਾਂ ਲੰਗਰ ਕਿੰਨੇ ਦਾ ਕਰਾਉਂਦੇ ਨਹੀਂ ਕਿੰਨੇ ਦਾ ਖਵਾਉਂਦੇ ਉਹ ਉੱਥੇ ਆ ਗਿਆ ਨਾ ਜਾਨਤ ਕਿਹੜੀ ਗੱਡੀ ਚ ਪਵਾਇਆ ਕਿ ਨਹੀਂ ਪਵਾਇਆ ਪਰ ਮੈਨੂੰ ਤਾਂ ਕਿਸੇ ਨੇ ਸੌ ਨਹੀਂ ਦਿੱਤਾ ਤੂੰ ਹੁਣ ਉੱਥੇ ਆ ਮਤਲਬ ਉਹ ਗੱਲ ਹੈ ਲੱਖ ਡੇਢ ਕਰ ਲਿਆ ਲੱਖ ਡੇਢ ਦਾ ਮਸਲਾ ਨਹੀਂ ਹੈ ਇਹਨਾਂ ਲੱਖ ਡੇਢ ਨਾਲ ਨਹੀਂ ਹੁੰਦਾ ਕਰਦੋਗਾ ਵੀ 5 ਤੋਂ 7 ਲੱਖ ਦੀ ਜੇਮ ਹੈ ਮੈਨੂੰ ਪਹਿਲਾਂ ਕਿ 5-7 ਲੱਖ ਲੱਗ ਗਿਆ ਪਾਣੀ ਲਾ ਲਓ 10 ਲੱਖ ਰੁਪਏ ਲੱਗਾ ਕਿੱਥੋਂ ਆਇਆ ਹੂੰ ਜਿਹੜਾ ਲੋ ਆਇਆ ਨਾ ਜਿਹੜਾ ਭਾਂਡੇ ਕੋਣੀ ਕੋਣੀ ਤੋ ਕਿੰਨੇ ਲਾਇਆ ਉਹ ਸਾਰਾ ਕੁਝ ਵੀਰ ਜਿਹੜੇ ਸਾਡੇ ਪੰਜਾਬ ਦੇ ਮੁੰਡੇ ਨੇ ਜਿਹੜੀਆਂ ਸਾਡੇ ਪੰਜਾਬ ਨਾਲ ੱਟਕੇ ਸਈਆਂ ਹੋਈਆਂ ਨੇ ਜਿਹੜਾ ਸਾਰਾ ਕੁਝ ਹੋਇਆ ਉਸ ਪਾਸੇ ਨਹੀਂ ਸਿਰਫ ਇੱਕ ਧਿਆਨ ਜਿਹੜਾ ਟਾ ਕੇ ਉਧਰ ਲਾਉਣ ਦੀ ਜ਼ਰੂਰਤ ਹੈ ਜਿਹਹਦਰ ਕੌਂਕੋ ਦਾ ਮੁੱਦਾ ਉੱਠਿਆ ਸੀ ਉਹਨੂੰ ਦਬਾਉਣ ਵਾਸਤੇ ਇਹ ਸਰਕਾਰ ਕਰਤਾ ਕਿੰਨੇ ਆ ਤੁਸੀਂ ਕਹਿੰਦੇ ਵੀ ਦੂਜੀਆਂ ਬਾਲਟੀਆਂ ਨਹੀਂ ਕਰਤਾ ਬਿਲਕੁਲ ਹੁਣ ਬਾਦਲ ਕਹਿੰਦਾ ਕੌਂਕੋ ਜਿਹਹਦਰ ਨੂੰ ਸ਼ਹੀਦ ਕਰਾਇਆ ਹੂੰ ਮੇਰਾ ਰੋਲ ਮੈਂ ਮਤਲਬ ਇਹ ਸਰਕਾਰ ਦਾ ਕੋਈ ਰੋਲ ਨਹੀਂ ਇਹਦਾ ਕੀ ਰੋਲ ਹੈਗਾ ਦੱਸੋ ਹੁਣ ਬਹੁਤ ਸਾਰੇ ਬੇਕੀਨ ਨੇ ਕਿ ਲੱਖੇ ਦੇ ਨਾਲ ਗੰਮਾਂ ਚੱਲਦੇ ਉਹ ਸਰਕਾਰ ਤੋਂ ਬਾਹਰ ਨਹੀਂ ਕਿਤੇ ਤੇ ਫਿਰ ਉਹ ਲੱਖੇ ਲੱਖੇ ਨੂੰ ਫਿਰ ਕਿਉਂ ਨਹੀਂ ਰੋਕਿਆ ਉਹ ਤਾਂ ਕਹਿੰਦੇ ਕੇ ਸਰਕਾਰ ਕਰਵਾ ਰਹੀ ਹੈ ਤੁਸੀਂ ਕਹਿੰਦੇ ਕਿ ਉਹ ਕਰਵਾ ਰਹੇ ਮਹਿੰਗਾ ਇਸ ਗੱਲ ਦੀ ਨਹੀਂ ਸਮਝ ਆ ਰਹੀ ਹੁਣ ਸੱਚ ਹੋ ਕੀ ਰਿਹਾ ਨਹੀਂ ਜੇ ਲੱਖੇ ਦੇ ਕੋਲੇ ਜਿਹੜੇ ਗਨਮੈਨ ਨੇ ਕਿਉਂ ਲੈ ਲੱਖੇ ਨੇ ਤੇ ਜੇ ਭਾਨੇ ਸਿੱਧੂ ਦੇ ਫੋਨ ਦੇ ਉੱਤੇ ਜੰਟ ਕਹਿੰਦਾ ਮੈਂ ਪੈਸੇ ਦੇ ਦੇਣਾ ਭਾਈ ਭਾਨਾ ਸਿੱਧੂ ਆਉਂਦਾ ਪਿਆ ਤੇ ਫਿਰ ਜਿਹੜੀ ਪੁਲਿਸ ਜਿਹੜੀ ਹੈ ਉਹ ਭਾਨੇ ਲੱਖੇ ਨੂੰ ਰੱਖਣ ਦੀ ਕੀ ਲੋੜ ਹੈ ਤੇ ਜੇ ਇਹਨਾਂ ਦੇ ਫੋਨ ਤੇ ਜੰਟ ਡਰ ਜਾਂਦਾ ਤੇ ਇਹਨਾਂ ਦੇ ਨੇੜੇ ਕਿਸੇ ਨੇ ਆਉਣਾ ਵੀ ਕੀ ਹੂੰ ਫਿਰ ਇਹਨੇ ਗੱਲ ਮੈਨੂੰ ਸਰਕਾਰ ਦੇ ਲੈ ਕਿਉਂ ਕਿਸ ਵਾਸਤੇ ਲੈ ਕੀ ਖਤਰਾ ਕਿ ਕਿੰਨੀ ਵੱਡੀ ਪਾਵਰ ਸ਼ਕਤੀ ਹੈ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਮੈਂ ਦੱਸ ਹੀ ਦੇਣਾ ਇਹ ਗੱਲ ਅੱਗੇ ਹੋਈ ਹੋਈ ਹੈ ਉਹ ਕਹਿੰਦੇ ਕਿ ਜਦੋਂ ਮੂਸੇਆ ਦਾ ਕਤਲਗਾਰਡ ਹੁੰਦਾ ਹੂੰ ਉਸ ਤੋਂ ਬਾਅਦ ਸਰਕਾਰ ਨੂੰ ਇਹ ਸੀਗਾ ਕਿਤੇ ਇਦਾਂ ਦੇ ਹੋਰ ਮੁੰਡੇ ਜਿਹੜੇ ਉਹਨਾਂ ਮਾਰੇ ਜਾਣ ਉਹਨਾਂ ਨੇ ਡਰਦੇ ਮਾਰਿਆ ਦਿੱਤੀ ਹੋਈ ਹੈ ਕਿ ਪੰਜਾਬ ਦੇ ਵਿੱਚ ਕੋਈ ਮਹੌਲ ਉਹਦਾ ਨਾ ਹੋਵੇ ਤੇ ਇਹਨਾਂ ਦੀ ਸੇਫਟੀ ਲੈ ਦਿੱਤੀ ਹੋਈ ਜਿਨ੍ਹਾਂ ਨੂੰ ਖਤਰਾ ਹੈ ਤੇ ਫਿਰ ਸੇ ਤੋਂ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਵੀ ਸਰਕਾਰ ਤੇ ਇਹ ਸਿਸਟਮ ਓਲਡ ਹੈ ਇੱਕ ਪਾਸੇ ਉਸੇ ਹੀ ਓਲਡ ਸਿਸਟਮ ਦੇ ਬਦਲੇ ਇਹ ਇਲੈਕਸ਼ਨ ਲੜਦੇ ਨੇ ਫਿਰ ਉਸੇ ਸਿਸਟਮ ਦੇ ਮੁਤਾਬਕ ਹੀ ਜੇ ਭਾਣੇ ਦੇ ਪਰਚਾ ਹੋਇਆ 10000 ਰੁਪਏ ਦਾ ਇਸ ਤੋਂ ਪਹਿਲਾਂ ਜਿਹੜਾ ਝੋਟੇ ਦਾ ਨਾਂ ਕੀ ਹੈ ਪਰਮਿੰਦਰ ਸਿੰਘ ਪਰਮਿੰਦਰ ਸਿੰਘ ਝੋਟਾ ਉਹ ਵੀ ਫੜੀਚਾ ਸੀ ਉਦੋਂ ਵੀ ਬੜੇ ਤਰਨੇ ਲੱਗੇ ਸੀ ਤੇ ਉਹ ਆਪਦੀ ਜ਼ੁਬਾਨ ਤੋਂ ਹੀ ਬੋਲ ਰਿਹਾ ਕਰਦਾ ਵੀ ਮੈਂ ਹੁਣ ਤਰੀਕਾ ਤੋਂ ਜਾਣਾ ਤੇ ਜਮਾਨਤ ਨਾਲ ਬਾਹਰ ਆਇਆ ਹੂੰ ਤੇ ਜੇ ਮਨ ਵੀ ਹੁਣ ਵੀ ਇਹਨਾਂ ਨੇ ਇਹਨਾਂ ਕੱਟ ਕੀਤਾ ਤੇ ਉਹ ਜਿਹੜਾ ਪਾਨਾ ਸਿੱਧੂ ਦੀ ਜ਼ਬਾਨ ਤਨਾ ਹੀ ਬਾਹਰ ਆਉਂਦਾ ਤੇ ਫਿਰ ਇਹ ਡਰਾਮਾ ਕਰਨ ਦੀ ਕੀ ਲੋੜ ਲੋਕਾਂ ਦੇ ਮਾਵਾ ਦੇ ਪੁੱਤਰ ਤੇਲ ਫੂਕੇ ਜਾਂਦੇ ਆ ਉਹ ਆਲਾ ਆਲਾ ਸਾਰਾ ਕੁਝ ਇਹ ਕੀ ਕਰਨ ਦੀ ਲੋੜ ਫਿਰ ਜ਼ਬਾਨ ਤਲਾਉਂਦੇ ਬਾਹਰ ਆ ਜਾਂਦੇ ਉਹ 10000 ਰੁਪਿਆ ਜਿਹੜੀ ਜਨਨੀ ਕਹਿੰਦੀ ਮੈਥੋਂ ਮੰਗਿਆ ਉਹ ਕੋਰਟ 'ਚ ਸਬੂਤ ਹੋਣੀ ਸੀ ਝੂਠਾ ਹੁੰਦਾ ਤੇ ਫਿਰ ਉਹਦੇ ਦੇ ਮਾਨ ਨੀ ਦਾ ਜੇ ਕਿਉਂਕਿ ਕੇਸ ਕਰ ਦਿੰਦੇ ਆਪੇ ਲੱਗ ਜਾਂਦਾ ਫਿਰ ਉਸ ਤਰੀਕੇ ਤੇ ਆਉਂਦੇ ਇਹ ਸਿਰਫ ਆਪੋ ਆਪਣੀਆਂ ਚਾਹਤਾਂ ਹੁੰਦੀਆਂ ਨੇ ਵੀ ਸਿਰਫ ਮਤਲਬ ਵੀ ਇੱਕ ਗੇਮ ਖਮਾਉਣ ਦੀਆਂ ਹੋਰ ਕੋਈ ਗੱਲ ਨਹੀਂ ਤੇ ਪੀਟੀਸੀ ਚੈਨਲ ਜਿਹੜਾ ਹੈ ਉਹ ਇਹਨਾਂ ਨੂੰ ਕਿਉਂ ਵਿਖਾ ਰਿਹਾ ਉੱਥੇ ਬਾਦਲ ਕੇ ਇਹ ਆਪਦੇ ਚੈਨਲ ਨੂੰ ਕਿਉਂ ਲੈ ਕੇ ਦਿੱਤਾ ਉਹੋ ਬਾਦਲ ਕਾ ਚੈਨਲ ਜਦ ਬਗਰਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਦਹੀ ਹੋਈ ਗੁਰੂ ਸਾਹਿਬ ਦੇ ਅੰਖ ਖਾਰੇ ਗਏ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਗੋਲੀ ਮਾਰ ਦਿੱਤੀ ਗਈ ਲੋਕਾਂ ਨੂੰ ਕੁੱਟਿਆ ਗਿਆ ਮਗਰ ਪਿਆ ਪਿਆ ਕੇ ਡਾਂਗਾ ਨਾਲ ਪਾਈ ਸਪਾਰ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ 2015 ਵਿੱਚ ਪ੍ਰਕਰਮਾਂ ਦੇ ਵਿੱਚ ਸਿੱਖਾਂ ਦੀ ਪੱਗਾਂ ਲਾ ਕੇ ਉਹਨਾਂ ਦੇ ਿੱਧਾਂ ਦੇ ਉੱਤੇ ਕਿਰਪਾਨਾਂ ਮਾਰ ਕੇ ਕੁੱਟ-ਕੁੱਟ ਕੇ ਠਾਣੇ ਫੜਾਤਾ ਤੇ ਕਿਸੇ ਚੈਨਲ ਨੇ ਵਿਖਾਇਆ ਨਹੀਂਗਾ ਤੇ ਅੱਜ ਉਸ ਚੈਨਲ ਨੇ ਕਿਉਂ ਵਿਖਾਇਆ ਹੂੰ ਅੱਜ ਉਹ ਚੈਨਲ ਨੇ ਕਿਉਂ ਵਾਰ-ਵਾਰ ਖਬਰਾਂ ਵਿਖਾਈਆਂ ਕਿਸ ਮਸਕਤ ਲਈ ਬਰਾਬਰ ਅਕਾਲੀ ਦਾ ਲਈ ਗੱਲ ਕਹਿੰਦਾ ਕਿ ਭਾਨੇ ਸਿੱਧੂ ਦੇ ਮਸਲੇ ਨੇ ਜਿਹੜੀ ਉਹਦੀ ਯਾਤਰਾ ਚੱਲ ਰਹੀ ਆ ਪੰਜਾਬ ਬਚਾਓ ਉਹ ਰੁਲ ਗਈ ਆ ਕਹਿੰਦਾ ਮਤਲਬ ਇਹ ਕੋਈ ਮੀਡੀਆ ਦਿਖਾ ਨਹੀਂ ਰਿਹਾ ਮੀਡੀਆ ਵਿਖਾਵੇ ਕਿਉਂ ਯਾਰ ਉਹ ਤਾਂ ਇਹ ਗੱਲ ਕਰ ਰਿਹਾ ਤੁਸੀਂ ਕਹਿ ਰਹੇ ਕਿ ਉਹ ਯਾਰ ਉਹਨਾਂ ਨੂੰ ਮੀਡੀਆ ਵਿਖਾਵੇ ਉਹਦਾ ਪੀਟੀਸੀ ਚੈਨਲ ਹੈਗਾ ਗੁਰੂ ਗ੍ਰਾਮਦਾਸ ਸਾਹਿਬ ਦੀ ਗੋਲਕ ਦੇ ਵਿੱਚੋਂ ਪੈਸਾ ਲੱਗਦਾ ਪਿਆ ਲੰਗਰ ਲਈ ਵੀ ਆ ਰਿਹਾ ਤੇਲ ਲਈ ਵੀ ਗੁਰੂ ਰਾਮਦਾਸ ਦੀ ਗੋਲਕ ਚੋਂ ਪੈ ਰਿਹਾ ਤੇ ਹੁਣ ਪੰਜਾਬ ਬਚਾਓ ਯਾਤਰਾ ਨਹੀਂ ਇਹ ਕਹਿ ਰਹੇ ਪੰਜਾਬ ਉਹ ਹਜ਼ਾਰ ਯਾਤਰਾ ਤੇ ਗੁਰੂ ਦੀ ਗੋਲਕ ਲੁੱਟ ਕੇ ਖਲਾਰਨ ਵਾਲੀ ਯਾਤਰਾ ਹੈ ਪੰਜਾਬ ਬਚਾਓ ਜਾਂ ਦਾ ਪਿਓ ਸੀ 2 ਖਰੇ 95 ਤੇ 1995 ਦੇ ਵਿੱਚ ਮੇਰੇ ਹਿਸਾਬ ਨਾਲ ਇੱਥੇ ਗੂ ਮ ਨਕੋਧਰੇ ਚ ਬਦਵੀ ਹੋਈ ਸੀ ਇਹਦੇ ਵਿੱਚ 13 ਸਿੰਘ ਜਿਹੜੇ ਸੀ ਉਹ ਮਾਰ ਦਿੱਤੇ ਗਏ ਸੀ ਤੇ ਬਾਦਲ ਦੀ ਉਹ ਸਰਕਾਰ ਨਹੀਂ ਸੀ ਨੇ ਮੇਰੀ ਸਰਕਾਰ ਆਵੇਗੀ ਤੇ ਮੈਂ ਉਹ ਹੱਕ ਲੈ ਕੇ ਆਵਾਂਗਾ ਉਹ ਅੱਜ ਉਹਨਾਂ ਦੇ ਪਰਿਵਾਰ ਜਿਹੜਾ ਸੀ ਚਾਰ ਸੀ 13 ਵੀ ਚ 13 ਦੇ 13 ਪਰਿਵਾਰ ਦੇ ਵਿੱਚ ਸੀ ਚਾਰ ਖਰੇ ਸ਼ਹੀਦ ਹੋ ਗਏ ਸੀ ਤੇ 13 ਮੜੀ ਕੁੱਲ ਸੀ ਬਾਕੀ ਜਿਹੜਾ ਛੋਟਾ ਛੋਟਾ ਲੱਗੀਆਂ ਸੀ ਕਰ ਹੂੰ ਉਹ ਅੱਜ ਮੈਂ ਸੁਣ ਰਿਹਾ ਹਾਂ ਸਾਲ ਮੈਨੂੰ ਯਾਦ ਥੋੜਾ ਜਿਹਾ ਸ਼ੈਦ ਹੋਵੇ ਜਾਂ 13 ਜਾਂ 4 ਕਿਹਦੇ ਵੀ ਲੈ ਲਓ ਜਿੰਨੇ ਇੱਕ ਵੀ ਲੈ ਲਓ ਹੱਕ ਮਿਲ ਗਿਆ ਉਹਨਾਂ ਨੂੰ ਨਿਸਾਫ ਮਿਲ ਗਿਆ ਗੁਰੂ ਗ੍ਰੰਥ ਸਾਹਿਬ ਦਾ ਪੰਜਾਬ ਕਿਹੜਾ ਬਚਾਉਣਾ ਕਿਹੜੇ ਪੰਜਾਬ ਦੀ ਗੱਲ ਕਰਨੀ ਇਹ ਕਹਿੰਦੇ ਪੰਜਾਬ ਬਚਾਓ ਇਹਨਾਂ ਦੀ ਇਹ ਸਰਕਾਰ ਰਹਿ ਗਈ ਜਿਹੜੇ ਸਾਡੇ ਬੰਦੀ ਸਿੰਘ ਨੇ ਜਿਹਦਰ ਕਾਉਂਕੇ ਦੀ ਰਿਪੋਰਟ ਇਹਨਾਂ ਨੇ ਆਪ ਨਾ ਪਾ ਕੇ ਰੱਖੀ ਅੱਜ ਜਨਤਕ ਹੋਈ ਤੇ ਉਹਨਾਂ ਦੇ ਘਰੇ ਭੱਜੇ ਗਏ ਜਾ ਕੇ ਦਬਾਅ ਪਾ ਗਏ ਉਹਨਾਂ ਦੇ ਪਰਿਵਾਰ ਉੱਤੇ ਵੀ ਮੇਰੇ ਗੱਲ ਸੁਣੋ ਪਾ ਪਾਓ ਹੂੰ ਚਲੋ ਉਹ ਤਾਂ ਠੀਕ ਹੈ ਪਰ ਸਰਕਾਰ ਆਪਦੇ ਬੰਦਾ ਫਰਜ਼ ਨੂੰ ਬਾਧਾ ਵੀ ਜਿਹੜੀ ਮੌਕੇ ਦੀ ਸਰਕਾਰ ਉਹ ਕਹਿੰਦੇ ਇਹ ਆ ਕਲੀਅਰ ਹੈ ਬਈ ਇਹਨਾਂ ਨੂੰ ਸਜ਼ਾ ਹੋਣੀ ਹੈ ਤੇ ਕਰਦੇ ਨਹੀਂ ਆ ਯਾਰ ਤੂੰ ਇਹ ਸਰਕਾਰ ਨੂੰ ਇਹਨਾਂ ਦੇ ਸਰੋਪੇ ਨਹੀਂ ਉਹਨਾਂ ਨੂੰ ਛੱਡ ਦੇਗਾ ਭਗੜਤ ਮਨਾ ਚੋਂਦਾ ਪਿਆ ਹੂੰ 2 ਸਾਲ ਹੋਏ ਗੱਲ ਤੋਂ ਉਹਨਾਂ ਜਿਹਨਾਂ ਨੇ ਪੰਥ ਦਾ ਖੱਡਾ ਯਾਰ ਅਸੀਂ ਭੌਂਤਮਨ ਦੇ ਦਾ ਚੋਸਾ ਹੋ ਪਾਈ ਗਈ ਸਾਨੂੰ ਕੀ ਬਣੀ ਲੋਕਾਂ ਦੇ ਵੋਟਾਂ ਨਹੀਂ ਪਾਈਆਂ ਕਾਨੂੰਨ 99 ਨਹੀਂ ਜਿਤਾਏਗੇ ਹੁਣ ਸਾਡਾ ਦਿਮਾਗ ਖਰਾਬੇਗਾ ਕਿ ਇੱਥੇ ਹੁਣ ਸਾਡੇ ਫੌਜਾ ਸਿੰਘ ਸਰਾਰੀ ਠੀਕ ਹੈ ਹੁਣ ਅਸੀਂ ਆਗੇ ਵੀ ਲੈ ਲੋ ਮਾਰੋ ਨਾ ਤਰ ਪਾਓ ਜੀ ਕਿਉਂ ਕਿਸ ਵਾਸਤੇ ਹਾਂ ਅਸੀਂ ਗੱਲ ਕੀਤੀ ਮੁੰਵੀ ਕੀਤੀ ਮੈਂ ਕੱਲ ਪੰਜ ਪਿਆਰਿਆਂ ਨਾਲ ਗੱਲ ਕੀਤੀ ਮੈਂ ਹੁਣ ਕਰਨਾ ਕੀ ਯਾਰ ਜਿਹੜੇ ਐਮਐਲਏ ਜਿਤਾਏ ਨੇ ਉਹਨਾਂ ਦੇ ਘੇ ਜਾ ਕੇ ਉਹਨਾਂ ਨੂੰ ਕਹਿਣਾ ਵੀ ਸਜਣੋ ਜਾ ਕੇ ਤੁਸੀਂ ਉੱਥੇ ਬੰਧਾਓ ਜਿਹੜੇ ਸਾਡੇ ਸਿੱਖ ਮਾਰ ਦਿੱਤੇ ਗਏ ਬਾਦਲਾਂ ਨੇ ਤੇ ਕਾਂਗਰਸ ਨੇ ਮੇਨੂੰ ਬੁੱਚੜ ਨੇ ਉਹਨਾਂ ਦਾ ਇਨਸਾਫ ਮਤਾ ਪਾਓ ਜਿੱਥੇ ਆਪਦਾ ਇਕੱਠ ਜਾ ਕਰਾ ਆ ਮਤਲਬ ਇਹ ਚੀਜ਼ ਹੋਣੀ ਚਾਹੀਦੀ ਹੈ ਨਾ ਹੁਣ ਇੱਥੇ ਗੱਲ ਕੀ ਹੈ ਹੁਣ ਮੰਨ ਲਓ ਇੱਥੇ ਮਾਂ ਲੱਣਾ ਇਕੱਠ ਕਰਕੇ ਜੀ ਲੱਗਣਾ ਮੋਰਦਮਾਉਂ ਦੇ ਮਗਰ ਕੀ ਮਿਲਿਆ ਕੋਈ ਦੱਸੋ ਗੱਲ ਹੈ ਜਦੋਂ ਉੱਥੇ ਦੇ ਐਮਐਲਏ ਜਿਹੜਾ ਵੀ ਹੈ ਉਪਰਈਪੁਰ ਦਾ ਤੁਹਾਡੇ ਮੁਖਸ਼ਰ ਸਾਹਿਬ ਦਾ ਫਾਜ਼ਿਲਕਦਾ ਜਰਲਾਂਵਦ ਦਾ ਜਿੱਥੇ-ਜਿੱਥੇ ਦੇਖੇ ਨੇ ਜਾਂ ਇੱਧਰ ਦਾ ਉਹਨਾਂ ਨੇ ਘਰੇ ਜਾਣ ਲੋਕ ਮੈਨੂੰ ਦੱਸਣ ਵੀ ਕਿਹੜੇ ਸੇਖ ਨੇ ਵੋਟ ਨਹੀਂ ਪਾਈ ਆ ਪਾਰਟੀ ਨੂੰ ਦੱਸੋ ਹ ਨਹੀਂ ਬਾਈ ਕਿਸੇ ਨੇ ਇਹ ਪਾਈਆਂ ਨੇ ਤਾਂ ਹੀ ਬੰਨ੍ਹੇ ਜਿੱਤ ਕੇ ਰਿਆ ਪਾਈਆਂ ਨੇ ਤੇ ਪਾਗੇ ਤੇ ਬਾਗੋ ਪਾਗੇ ਤਾਕਤ ਦੇ ਕੇ ਬਾਈ ਛਿੱਤਰਖਾਨ ਦੇ ਆਪ ਤੇ ਪੰਜਾਬ ਨੂੰ ਹੋਰ ਕੁਝ ਨਹੀਂ ਕੀ ਕੰਮ ਲੈਣ ਦਾ ਨਹੀਂ ਹੈਗਾ ਆ ਵੱਲ ਛਿੱਤਰਖਾਨੇ ਦੇ ਉਹਨੇ ਨਾਲ ਹੀ ਬੜਾਈ ਹੋ ਗਈ ਹੂੰ ਤੇ ਜਿਹੜਾ ਕਹਿੰਦਾ ਜੀ ਇਹ ਵੇਰ ਤੋਂ ਉੱਚੜੀ ਵਿੱਚ ਤੇ ਫਿਰ ਪਹਿਲੋ ਕੀ ਸੀ ਪਹਿਲੋ ਕੀ ਹੈਗਾ ਸੀ ਪਾਈਆਂ ਨੇ ਹੁਣ ਕੰਮ ਲਓ ਕਾ ਹੁਣ ਮੈਂ ਤਾਂ ਮੰਨਿਆ ਕਿ ਆ ਆਪਣੇ ਪੰਜ ਪੈਰਾਂ ਨੂੰ ਜਦੋਂ ਕਹਾਂ ਕਿ ਮੈਂ ਹੁਣ ਇੱਕ ਸਿਰੇ ਦੀ ਗੱਲ ਕੀਤੀ ਮੈਂ ਹੈ ਕਰੀਏ ਆਪਾਂ 100 150 ਬੰਦਾ ਜਾਈਏ ਪੌਣ ਦਮਾਨ ਦੇ ਜਿਹੜਾ ਇੱਥੇ ਉਹਨਾਂ ਦਾ ਦਫ਼ਤਰ ਜਿੱਥੇ ਸਰਕਾਰੀ ਬੈਠਦਾ ਹੂੰ ਉਹਨੂੰ ਜਾ ਕੇ ਕਹਿੰਦੇ ਭਾਈ ਵੀ ਤੁਹਾਨੂੰ ਲੋਕਾਂ ਨੇ ਜਪਾਇਆ ਸਿਆਸੀ ਸਿੱਖਾਂ ਦਾ ਜਿਹੜਾ ਸਾਡਾ ਉਹਦੇ ਲਈ ਤੁਸੀਂ ਵਾਅਦਾ ਠਾਓ ਹਾਂ ਉਹਨੇ ਕੁਝ ਵਾਅਦਾ ਠਾਈਆਂ ਵੀ ਨਹੀਂ ਜਦੋਂ ਵਾਅਦਾ ਠਾਉਂਦਾ ਉਹਨਾਂ ਨੇ 1/28 ਸੀ ਹੁਣ ਮੈਂ ਜਿਹੜੀ ਗੱਲ ਸਲੀਟ ਕਰਾਂਗਾ ਜਿਹੜਾ ਆਪਣਾ ਸਭ ਜਿਆਦਿਆਂ ਨੇ ਸ਼ੀਰੀ ਦਿਹਾੜੇ ਤੇ ਉਹ ਕੀ ਵਜਾਉਂਦੇ ਆ ਮੈਨੂੰ ਬਿਜਲ ਬਿਜਲ ਵਜਾਉਣਾ ਉਹਨਾਂ ਨੇ ਦੱਸਿਆ ਸੀ ਇਹਨਾਂ ਨੇ ਸਾਰਿਆਂ ਨੂੰ ਘੇਰ ਲਿਆ ਹੈ ਤਾਂ ਹੈ ਨਹੀਂ ਜੀ ਇਹ ਤਾਂ ਆਪਾਂ ਅਗਰ ਸਿੱਖੀ ਰੂਲ ਟੋਗੀ ਆਏ ਹਾਂ ਜੀ ਫਲਾਹ ਜੀ ਤੁਮਕਾਨ ਜੀ ਤੇ ਤੁਸੀਂ ਸਿੱਖਾਂ ਦੀ ਸਰਕਾਰ ਮੇਰੇ ਸਾਹਮਣੇ ਪਹਿਲੀ ਸਰਕਾਰ ਸੀ ਜਿਨ੍ਹਾਂ ਨੇ ਉਹਨਾਂ ਦੇ ਸੋਗ ਲਈ ਉਹ ਚੀਜ਼ ਬਜਾਉਣੀ ਸੀ ਤੇ ਇਹਨੇ ਰੋਗ ਦੀ ਤੇ ਰਿਵਰਸ ਲੈਣਾ ਪੈ ਗਿਆ ਦਰਬਾਰ ਸਾਹਿਬ ਦੇ ਚੈਨਲ ਦੀ ਗੱਲ ਕੀਤੀ ਉਹ ਵਿੱਚੇ ਨਾ ਪਹੁੰਚਦੀ ਸਪੋਰਟ ਇਹਨਾਂ ਨੇ ਕਰਨੀ ਸੀ ਤੇ ਉਹ ਕਰੇਗੀ ਉਹ ਨੂੰ ਤਾਂ ਕੰਮ ਨਹੀਂ ਸਿੱਖੀ ਨੀ ਦਾ ਗੱਲ ਤਾਂ ਹੈ ਨਾ ਵੀ ਜੇ ਕੋਈ ਕਰਦਾ ਹੁੰਦੇ ਨਾਲ ਖੜਨਦਾ ਹੋਵੇ ਸਿਰਫ ਰਾਜਨੀਤੀ ਦੀ ਰੋਟੀਆਂ ਨੇ ਉਹ ਸਿੱਖਣੀਆਂ ਨੇ ਉਹ ਜ਼ਰੂਰ ਸਿੱਖ ਲੈਣੀਆਂ ਨੇ ਇਹਨੇ ਨਵਾਂ ਚੈਨਲ ਬਣਾ ਦਿੱਤਾ ਧਾਮੀ ਨੇ ਚੁਰਾਪਾ YouTube ਤੇ ਹੂੰ ਹੋਰ ਆ ਹੋ ਰਾਗੀ ਸਿੰਘ ਆ ਦੀ ਮੇਰੇ ਨਾਲ ਗੱਲ ਆ ਰਹੀ ਸੀ ਹਾਂ ਉਹ ਰਾਕੀ ਸਿੰਘ ਬੋਲਿਆ ਸੀ ਮੈਨੂੰ ਯਾਦ ਭੁੱਲ ਗਿਆ ਨਾ ਉਹ ਕਹਿੰਦਾ ਜੇ ਕੋਈ ਰਾਗੀ ਸਿੰਘ ਕੀਰਤਨ ਕਰਦਾ ਤੇ ਉਹ ਆਪਣਾ ਉੱਥੋਂ ਕਲਿੱਪ ਕੱਟ ਕੇ ਆਪਣੇ ਚੈਨਲ ਤੇ ਪਾਉਂਦਾ ਤੇ ਕਹਿੰਦਾ ਉਹ ਸਿਰੇ ਸਤਿ ਨਹੀਂ ਕਿਉਂ ਪਾਇਆ ਜੇ ਰਾਗੀ ਤੂੰ ਆਪਦੇ ਚੈਨਲ ਤੇ ਪਾਤਾ ਮੈਂ ਆਪਦੇ ਤੇ ਪਾਤਾ ਉਹ ਮੈਂ ਆਪਦੇ ਤੇ ਪਾਤਾ ਉਹ ਕੀਰਤਨ ਦੀ ਆਵਾਜ਼ ਜਿਆਦੀ ਜਾਏਗੀ ਘਟ ਜਾਈਗੀ ਅੱਛਾ ਵੀ ਉਹ ਵੀ ਉੱਥੇ ਵੀ ਦਵਾਇਆ ਜਾ ਰਿਹਾ ਹਾਂ ਬਦ ਦਵਾਇਆ ਜਾ ਰਿਹਾ ਪੁੱਛੋ ਤਾਂ ਮੈਨੂੰ ਇਹ ਕਿਹੜੇ ਸਿੰਘ ਨੇ ਗੱਲ ਕਹੀ ਇਹ ਸਿੰਘ ਮੇਰੇ ਭੁੱਲੇ ਦਾ ਚੁੱਟੀ ਜੀ ਦਾੜੀ ਬਜੁਰਗ ਉੱਥੋਂ ਦਾ ਰਾਗੀ ਏ ਤੇ ਉਸਨੇ ਬਹੁਤ ਵਧੀਆ মিডিਆ ਤੇ ਸੋਸ਼ਲ ਮੀਡੀਆ ਤੇ ਚੱਲੀ ਮੈਨੂੰ ਨਾਮ ਵਿਸਰ ਗਿਆ ਬਹੁਤ ਵਧੀਆ ਉਹਨੇ ਗੱਲ ਰੱਖੀ ਹੂੰ ਕਹਿੰਦਾ ਵੀ ਆਹ ਗੱਲ ਹੈ ਆਹ ਗੱਲ ਹੋ ਰਿਹਾ ਇੱਥੇ ਹੂੰ ਇਹ ਕਿਉਂ ਇਹੋ ਜਿਹੇ ਕੰਮ ਕਰ ਰਹੇ ਨੇ ਪੰਥਕ ਦਾ ਪ੍ਰਚਾਰ ਕੀ ਹੋ ਰਿਹਾ ਹੈ ਹੁਣ ਇਹ ਸੁਖਵੀਰ ਨੇ ਚੱਕ ਲਿਆ ਝੂਠ ਦਾ ਪਲੰਦਾ ਚੱਕ ਕੇ ਪਿੰਡ ਪਿੰਡ ਤੁਰਨਾ ਤੇ ਗੁਰੂ ਘਰਾਂ ਦੇ ਵਿੱਚ ਪ੍ਰਚਾਰ ਵੀ ਘਟੇ ਗੁਰੂ ਘਰ ਦੇ ਗ੍ਰੰਥੀਆਂ ਨੂੰ ਧੋਖਮਰੀ ਪਈ ਪਈ ਏ ਉਹਨਾਂ ਨੂੰ ਵਿਚਾਰਿਆਂ ਨੂੰ ਕੁਝ ਕੋਈ ਦੇ ਨਹੀਂ ਰਿਹਾ ਗੁਰੂ ਦੀ ਗੁਲਕ ਲੁੱਟ ਕੇ ਸੁਖਬੀਰ ਦੇ ਇਹ ਕਾਫਲਾ ਤੇ ਲੱਗ ਰਹੀ ਏ ਤੁਸੀਂ ਉਹ ਛੱਡੋ ਪਿੰਡਾਂ ਨੂੰ ਤੁਰੋ ਜਾ ਕੇ ਪਿੰਡਾਂ ਦੇ ਗ੍ਰੰਥੀ ਸੰਭਾਲੋ ਸਿੱਖੀ ਦਾ ਪ੍ਰਚਾਰ ਕਰੋ ਸਕੂਲ ਨੇ ਜਿਹੜੇ ਸ਼ਰਮਣੀ ਘਟੀਆਂ ਦੇ ਉੱਥੇ ਸਿੱਖਾਂ ਦੇ ਬੱਚਿਆਂ ਨੂੰ ਪੜਾਇਆ ਜਾਵੇ ਉਹਨਾਂ ਨੂੰ ਉੱਚਾ ਚੁੱਕਿਆ ਜਾਵੇ ਦਾਲਾ ਮਾਰ ਲੰਘਣਾ ਨੂੰ ਤੁਸੀਂ ਆ ਭਜਮਾਲ ਸਿੰਘ ਦੀ ਬਣਾਈ ਜਾ ਰਹੀ ਹੈ ਵੀਡੀਓ ਕੀ ਹਾਲਾਤ ਏ ਕਿੰਨਾ ਗ੍ਰਾਂਟ ਲੱਗਿਆ ਦੇ ਕਹਿੰਦੇ ਕਿ ਉਹਨੇ ਬੱਚਾ 200 ਇਹ ਕਿਹੜਾ ਸ਼੍ਰੋਮਣਿਕ ਵਿਟੀਆ ਸ਼੍ਰੋਮਣਿਕ ਵਿਟੀਆ ਪੁਲ ਦੇ ਕੋਲੇ ਹਾਂ ਪੁਲ ਦੇ ਕੋਲੇ ਅੱਛਾ ਹਾਂਜੀ ਇਹ ਤਿੱਥੇ ਸਾਰੀਆਂ ਗੁਰੂ ਪਿਆਰੋ ਬਹੁਤ ਜਿਹੜੇ ਮਸਲੇ ਚੱਲ ਰਹੇ ਨੇ ਫਿਰ ਇਹ ਕੀ ਹੋ ਕੀ ਵਿਆਹ ਇਹ ਮਸਲੇ ਸਿਰਫ ਲਿਜਾਉਣ ਦੇ ਨੇ ਸਿਰਫ ਲੋਕ ਸਵਾ ਦਾ ਇਲੈਕਸ਼ਨ ਆ ਰਿਹਾ ਉਸ ਦੇ ਸੰਬੰਧ ਵਿੱਚ ਹੀ ਗਾ ਹੋਰ ਕੁਝ ਨਹੀਂ ਲੋਕਾਂ ਨੂੰ ਬੁੱਧੂ ਬਣਾਉਣਾ ਜਿਹੜੇ ਬਣਾਉਣ ਰਿਹਾ ਫਿਰ ਬਣਾ ਰਹੇ ਜਿਵੇਂ ਹੁਣ ਪਹਾਨਾ ਦੀ ਗੱਲ ਕਰ ਲਈ ਤੇ ਲੱਖੇ ਦੀ ਕਰਨੀ ਹੁਣੇ ਤੁਰਪੇ ਤੇ ਜਿਹੜਾ ਨਦੀਪ ਸਿੱਧੂ ਨਾਲਕਲੇ ਬਹਾਈ ਤੇ ਲੱਖਾ ਭੱਜ ਗਿਆ ਸੀ ਤੇ ਦੀਪ ਸਿੱਧੂ ਦੀ ਵੀਡੀਓ ਚ ਕੱਢ ਕੇ ਦੇਖ ਲੋ ਦੀਪ ਸਿੱਧੂ ਨੇ ਆਖਿਆ ਹੀ ਕਹਿੰਦਾ ਮੈਂ ਲੱਖੇ ਭਰੇ ਕੁਝ ਨਹੀਂ ਕਹਿਣਾ ਇਹਦੇ ਨਾਲ ਮਿਲਿਆ ਵੀ ਨਹੀਂ ਸੀ ਉਹ ਚ ਚੁੰਪੜੀਆਂ ਚ ਰਹਿੰਦਾ ਰਿਹਾ ਸੀ ਕੰਨਾਂ ਚ ਰਹਿੰਦਾ ਰਿਹਾ ਸੀ ਫਿਰ ਉਸ ਤੋਂ ਬਾਅਦ ਅਮਰਤਪਾਲ ਆ ਗਿਆ ਅਮਰਤਪਾਲ ਨੇ ਚੱਲਿਆ ਚਲੋ ਮੈਂ ਤਾਂ ਛੱਡੋ ਮੈਂ ਤਾਂ ਅਮਰਤਪਾਲ ਕੋਲ ਨਹੀਂ ਗਿਆ ਇਹ ਕਹਿੰਦੇ ਸੀ ਜਿਹਦੇ ਨਾਲ ਅਮਰਤਪਾਲ ਫੜਿਆ ਸੀ ਉਹ ਦਿਨ ਕੱਠ ਕਰ ਲੈਂਦੇ ਉਹ ਦਿਨ ਤੇ ਨਹੀਂ ਕੀਤਾ ਉਹ ਡੱਬੂ ਗਰ ਵਿੱਚ ਕਿੰਨੇ ਮੁੰਡੇ ਫੜੀਚੇ ਤੇ ਕਿੰਨੇ ਮੁੰਡਿਆਂ ਨੇ ਫਿਰ ਇਹ ਜਿਹੜੇ ਛੜੀਚੇ ਨੇ ਲਿਖ ਕੇ ਦਿੱਤਾ ਵੀ ਸਾਡਾ ਅਮਰਤਪਾਲ ਨਾਲ ਕੋਈ ਸਬੰਧ ਨਹੀਂਗਾ ਹੂੰ ਤੇ ਉਹ ਜੇ ਹਿੱਦਰ ਕਹਾਂਗੇ ਤਾਂ ਮੁੱਦਾ ਉੱਥੇ ਆਉਦੋ ਕਿ ਨਹੀਂ ਆ ਹੋਰ ਨੇਕਾ ਮੁੱਦਾ ਇਹ ਵੀ ਆਪਦੇ ਨੇ ਜਿਵੇਂ ਸਿਮਰਜੀਤ ਹੁਮਾਨ ਜਿਹਨੋਂ ਦੇ ਆਪਦੇ ਆਉਂਦੀ ਕਹਿੰਦਾ ਪੰਥ ਜੀ ਤੇ ਜਿਹਦੇ ਲੋਕਾਂ ਨੇ ਉਹਦੇ ਪੰਥ ਕੋਲੀ ਹੁਣ ਉਹ ਵੀ ਬਾਲ ਫਰਦਾ ਹਾਂਜੀ ਇਹ ਗਲਤ ਹੋ ਗਿਆ ਐਮਪੀ ਜਿਤਾ ਦਿੱਤਾ ਹੂੰ ਤੇ ਐਮਪੀ ਜਿੱਤੇ ਹੋਏ ਨੇ ਉਹਨੇ ਕੀ ਕੀਤਾ ਸਾਡੇ ਲਈ ਦੱਸੋ ਹੂੰ ਸਿਮਰਜੀਤ ਮਾਨ ਨੇ ਕੀ ਕੀਤਾ ਐਮਪੀ ਜਿੱਤਣ ਦੇ ਤਾਕੇ ਉਹ ਤੀਰ ਕੀ ਕੀਤਾ ਹੂੰ ਕੋਈ ਸਵਾਲ ਹੈ ਉਹ ਤਾਂ ਸੰਗਰੂਰ ਦੇ ਲੋਕ ਦੱਸ ਸਕਦੇ ਆ ਕਿਉਂਕਿ ਉਹਨਾਂ ਲਈ ਜਿੱਤੇ ਹੋਏ ਆਪਣੇ ਲਈ ਤਾਂ ਨਹੀਂ ਆਪਣੇ ਤਾਂ ਇੱਥੇ ਕੀ ਉਹ ਪਤਾ ਤਾਂ ਲੱਗ ਹੀ ਜਾਂਦਾ ਯਾਰ ਜੇ ਕਿਤੇ ਉਹਨੇ ਘੋੜਛਕ ਖਾਦਾ ਹੋਵੇ ਤੇ ਬਾਸ਼ਨ ਆ ਹੀ ਜਾਂਦੀ ਏ ਹੂੰ ਕੋਈ ਤਾਂ ਪਤਾ ਲੱਗ ਹੀ ਜਾਂਦਾ ਕੌਣ ਹੀ ਕੋਈ ਤਾਂ ਗੱਲ ਆਵਾਜ਼ ਤਾਂ ਇੱਥੇ ਠਾ ਸਕਦਾ ਕੀ ਕੀਤਾ ਹੂੰ ਕੋਈ ਹੋਇਆ ਫੇਰਾ ਉਹ ਹੀ ਉਹ ਜਿਹੜਾ ਸਿਮਰਜੀ ਸੁਮਾਨ ਬਾਦਲਾਂ ਨੂੰ ਬਾਹਲਾ ਕਰਦਾ ਸੀ ਉਹ ਬਾਦਲਾਂ ਨੂੰ ਘਰੇ ਸਾਧ ਕੇ ਤੇ ਚਾਹ ਪੀਂਦਾ ਤੇ ਉਹ ਜਾ ਕੇ ਅੱਖ ਮਾਰ ਕੇ ਖਾਲਸਾ ਬਣਾਉਂਦਾ ਫਿਰ ਗੱਲਾਂ ਦਾ ਫਿਰ ਆਪਦੇ ਮਨੋਰਥ ਵਾਸਤੇ ਰਹਿ ਜਾਂਦੇ ਨੇ ਨਾ ਤਦੇ ਉਹ ਹੀ ਕਹਿੰਦਾ ਵੀਡੀਓ ਪਾ ਕੇ ਕਹਿੰਦਾ ਬਾਹਰੋਂ ਡਾਲਰ ਭੇਜੋ ਹੂੰ ਤੇ ਇਹ ਡਾਲਰ ਮੰਗਦ ਨੂੰ ਮੈਂ ਸੇਵਾ ਕਰਨਾ ਆ ਪੱਠੇ ਵੱਡਦਾ ਪਿਆਸਾ ਤੁਸੀਂ ਆਇਆ ਸੀ ਆ ਇਲਾਕਾ ਸਾਰਾ ਡੁੱਬਿਆ ਹੋਇਆ ਸੀ ਪਾਣੀ ਨਾਲ ਹੂੰ ਇਹ ਤਾਂ ਫਿਰ ਪੂਰਾ ਪਾਣੀ ਰਿਹਾ ਪਾਣੀ ਪੂਰਾ ਰਿਹਾ ਸੀ ਆ ਹੁਣ ਮੈਂ ਤੇਰੇ ਕੋਲ ਮੰਗਦਾ ਵਸ 10000 ਰੁਪਏ ਦੇ ਦੇ ਹੂੰ ਤੇਰ ਵਾਖਿਆ ਨਾ ਮੈਂ ਹੂੰ ਤੂੰ ਆ ਮੈਂ ਦਾਅਵਾ ਹੋ ਜੀਆ ਤੇ ਮੈਂ ਨਾ ਆਹਦੇ ਸੱਜਣ ਕੋਲ ਮੰਗਦਾ ਇਹਨਾਂ ਦੇ ਕੋਲੇ ਸਰਕਾਰ ਦੀਆਂ ਦਿੱਤੀਆਂ ਜ਼ਮੀਨਾਂ ਵੀ ਤੇ ਸਾਰਾ ਕੁਛ ਤੇ ਐਂਟੀ ਵੀ ਰਹੇ ਤਨਖਾਹਾਂ ਵੀ ਗਵਰਨਮੈਂਟ ਦੇ ਕੋਲ ਲੈ ਕੇ ਤੇ ਕੌਮ ਨੂੰ ਕਹਾਣੇ ਕਰਦੇ ਪਏ ਨੇ ਸਾਡੇ ਵਰਗੇ ਦਾ ਪਾਈ ਦਸਾਂ ਨੌ ਦੀ ਕਿਰਤ ਕਮਾਈ ਕਰਕੇ ਪਿੰਡ ਪਿੰਡ ਸਿੱਖੀ ਦਾ ਪ੍ਰਚਾਰ ਕਰਦੇ ਆ ਆਪਦੇ ਦਸਾਂ ਨੌ ਦੀ ਕਿਰਤ ਕਮਾਈ ਨਾਲ ਕਰਦੇ ਆ ਹਮ ਹਜੇ ਹੋਰ ਵੀ ਬਥੇਰਾ ਆਂਦਾ ਬੰਦਾ ਇੱਕ ਬੰਦਾ ਲਾ ਕੇ ਮੰਗਣੇ ਇੰਨਾ ਤੂੰ ਗਲਤ ਥਾਂ ਤੋਂ ਮੰਗੀ ਇਹਨਾਂ ਨਾ ਤੈਨੂੰ ਪਤਾ ਜਿੱਥੇ ਜੁੜਦੇ ਨਹੀਂ ਤੂੰ ਮੰਗੀ ਵੀ ਉੱਥੇ ਜਾ ਚਲੋ ਮੰਗੇ ਤੇਰਾ ਪ੍ਰੇਮ ਹੈਗਾ ਤੈਨੂੰ ਮੈਂ ਕਹ ਰਿਹਾ ਤਾ ਮੈਨੂੰ ਲੋੜ ਹੈਗੀ ਯਾਰ ਤੇ ਦੇ ਦੇ ਇਸ ਤਰ੍ਹਾਂ ਤੇ ਮੈਂ ਹੋਰ ਕਿਸੇ ਨੂੰ ਕੀ ਮੰਗਣੇ ਨੇ ਮੈਂ ਹਮ ਉਹ ਲੋ ਬੰਦੇ ਆਪਦੇ ਕੋਲ ਮੰਗ ਸਕਦਾ ਨਾ ਤੇ ਤੂੰ ਆਖਿਆ ਮੇਰੇ ਕੋਈ ਨਹੀਂ ਮੈਂ ਚੱਲ ਕੋਈ ਗੱਲ ਨਹੀਂ ਮੈਂ ਚੱਲ ਤੁਸੀਂ ਹੁਣ ਪਲੇਟਫਾਰਮ ਤੇ ਰੱਖਤੀ ਗੱਲ ਮੈਂ ਹਮ ਐਵੇਂ ਕਲੀਅਰ ਕਰੀ ਦੇਣਾ ਨਾ ਮਨ ਚਾਹੀਦੇ ਤਾਂ ਕਰ ਲਓ ਜੇ ਤੁਸੀਂ ਤੁਹਾਨੂੰ ਚਾਹੀਦੇ ਦੱਸ ਦਿਓ ਸ਼ਹੀਦ ਪਰਿਵਾਰ ਦੇ ਵਿੱਚ ਹੋ ਗਏ ਆਪਦੇ ਜਿੰਦੇ ਨਾਲ ਦਿਲ ਮਿਲਿਆ ਹੋਵੇ ਉਹਨੂੰ ਹੀ ਕਹਿ ਸਕਦਾ ਦੂਜੇ ਨੂੰ ਕਿਉਂ ਕਹਿ ਸਕਦਾ ਦੂਜੇ ਨੂੰ ਕਹੇਗਾ ਨਿੱਕੇ ਨੋਟ ਤਾਂ ਠੀਕ ਹੈ ਪਰ ਅਗਲ ਦੀ ਪੂੰਜੀ ਦੇਖਣੀ ਹੁੰਦੀ ਨਾ ਕਲੀ ਪਾਪ ਕੋਚਮੀ ਵੇ ਕੇ ਨਹੀਂ ਨਹੀਂ ਇਹ ਤਾਂ ਨਾ ਆ ਰਹੇ ਆ ਵੀ ਬੱਲੇ ਬੱਲੇ ਹੈ ਉਹ ਹੋ ਚਲੋ ਮਾਰਤਾ ਦਾ ਗਾਉ ਰੱਖੀ ਲੋਕਾਂ ਦੇ ਵੀ ਆ ਵੇਖੋ ਵੀ ਹਾਲਾਤ ਨੇ ਤੇਰੇ ਸਾਹਮਣੇ ਪੱਠੇ ਵੜ ਰਿਆ ਨਾ ਦੱਸਾਂ ਮੈਂ ਦੱਸਣਾ ਨਹੀਂ ਮੈਂ ਬਟਵਾ ਦੇ ਜਨਾ ਤੈਨੂੰ ਹੂੰ ਕਾਗਜ਼ੇ ਮੋੜ ਦੀ ਬਟਵਾ ਰੱਖ ਲਿਆ ਤੇ ਤੂੰ ਖਾ ਹੀ ਦਿੱਤਾ ਤੇ ਖਿਲਾੜ ਕੇ ਆ ਵੇਖ ਲੈ ਬਾਕੀ ਅੱਜ ਕੱਲ ਦਾ ਮੋਹੱਲਾ ਵਿੱਚ ਹੁੰਦੇ ਨੇ ਚਲ ਚੋਣ ਤੇ ਚਲ ਕੋਈ ਗੱਲ ਨਹੀਂ ਤੇਰੇ ਤੈਨੂੰ ਪਾਸਵਰਡ ਵੀ ਤਾਂ ਦਿਆ ਮੈਂ ਸਾਰਿਆਂ ਤਾਂ ਕੀ ਦੱਸਣਾ ਤੇਰੇ ਦੱਸ ਦਿੰਨੇ ਲੈ ਕੱਢ ਲਾ ਆ ਵੀ ਪਾਉਣੇ ਸੀ ਉਹ ਪੈ ਨਹੀਂ ਰਹਿ ਗਏ ਕਿਸੇ ਨੂੰ 5000 ਰੁਪਏ ਖਾਤੇ 'ਚ ਹਾਂ ਕੋਈ ਗੱਲ ਨਹੀਂ ਮਹਾਰਾਜ ਪੜਾ ਕਰੇ ਇਸ ਕਰਕੇ ਗੋਗਪੇ ਜਿਹੜੀਆਂ ਇਹ ਨਾ ਗੱਲਾਂ ਨੇ ਪੰਥ ਦੀਆਂ ਸੇਵਾ ਜਿਨ੍ਹਾਂ ਨੇ ਕੀਤੀਆਂ ਨੇ ਸੰਤ ਜਾਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਕਹੇ ਵੀ ਕਹਿੰਦੇ ਨੇ ਜਿਹੜਾ ਕੁੱਲੀ ਵਾਲਾ ਨਾ ਉਸ ਨੇ ਹੀ ਮਗਲ ਦੀ ਜੜ ਵੱਡੀ ਜੁਲੀਆਂ ਨਹੀਂ ਬਣਦੀ ਦਿਲ ਦੀ ਮੇਰੀ ਹੁਣ ਇਹ ਕਰਕੇ ਗੁਰੂ ਪਿਆਰੋ ਜਿਹੜੀਆਂ ਕੌਮ ਦੀਆਂ ਮੈਂ ਸੇਵਾਵਾਂ ਕਰਨ ਵਾਲੇ ਨਾ ਉਹ ਕਦੇ ਵੀ ਜੇ ਸੁੱਖਾ ਸੁੱਖਾ ਜਿੰਦਾ ਜਾਂ ਹੋਰ ਲੈ ਲਈਏ ਉਹਨਾਂ ਨੇ ਪਿੱਛਾ ਭੌਂਕਿਆ ਨਹੀਂ ਸੀ ਵੇਖਿਆ ਤੇ ਜਿਹੜੇ ਅੱਜ ਦੇ ਪੰਥਕ ਆਗੂ ਘਵਾ ਦੇ ਰਹੇ ਜਾਂ ਕੋਈ ਹੋਰ ਆ ਮੁੰਡੇਪੁਰ ਵਾਲਾ ਬਣਤਾ-ਬੁਣਤਾ ਜਾਂ ਜਿਹੜੇ ਸਾਰੇ ਨੇ ਨਾ ਇਹ ਬਹੁਦੇ ਪ੍ਰਚਾਰਕ ਨਹੀਂ ਇਹ ਸਿੱਖ ਕੌਮ ਦੀਆਂ ਜੜਾਂ ਵਿੱਚ ਤੇਲ ਪਾਉਣ ਵਾਲੇ ਨੇ ਇਹਨਾਂ ਦਾ ਖੜਾ ਛੱਡ ਕੇ ਆਪਦੀ ਸੋਚ ਦੀ ਆਪਦੀ ਅਕਲ ਦੇ ਨਾਲ ਚੱਲੋ ਐਵੇਂ ਨਾ ਡੰਮਰੂ ਵਜਾਉਂਦੇ ਫਿਰੋ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ ਗੁਰੂ ਸਾਹਿਬ